ਕੀ ਨਾਮ ਰਿਕਰ ਪੈਸਾਂ ਦਾ ਮਾਮਲਾ ਬਾਬਾ ਫਰੀਦ ਬਿੱਬੀ ਕਿ ਸਿੱਕ ਜਾ ਹੈ ਜੀ ਸਾਡਾ ਮੁਕਸਰ ਰੋਡ ਪਿੰਡ ਦੇ ਆਉਣ ਦਾ ਜਿਹੜੇ ਕਿ ਲਗਭਗ 2004-5 ਤੋਂ ਉਥੇ ਕਾਲੇ ਚਰਾ ਰਹੇ ਨੇ ਪਰ ਉਹਨਾਂ ਕੋਲ ਕਿਸੇ ਵੀ ਵਿਭਾਗ ਦੇ ਨਾ ਤਾਂ ਮਨਜ਼ੂਰੀ ਹੈ ਨਾ ਉਹਨਾਂ ਨੇ ਕਿਸੇ ਵਿਭਾਗੇ ਤੋਂ ਐਨਓਸੀ ਲਈ ਹੈ ਨਾ ਕਿਸੇ ਵਿਭਾਗੇ ਦੀ ਕੋਈ ਫੀਸ ਭਰੀ ਹੈ ਸੀਐਲਯੂ ਵਗੈਰਾ ਕੁਝ ਵੀ ਉਹ ਇਹ ਸਾਰਾ ਕੁਝ ਦੇ ਖਿਲਾਫ ਪਹਿਲਾਂ ਮੈਂ ਟੀਆਈ ਰਹੀ ਸਾਰਾ ਪਲਾਂ ਦਾ ਇਕੱਠਾ ਕੀਤਾ ਸੀ ਉਸ ਤੋਂ ਬਾਅਦ ਦਰਖਾਸਤਾਂ ਦਿੱਤੀਆਂ ਕੋਈ ਸੁਣਵਾਈ ਨਾ ਹੋਈ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਉਸ ਪਟੀਸ਼ਨ ਦੇ ਚੱਲਦਿਆਂ ਵੀਡੀਆ ਵੱਲੋਂ ਉਹਨਾਂ ਨੂੰ 2 ਕਰੋੜ 63 ਲੱਖ 10880 ਰੁਪਏ ਦਾ ਨੋਟਿਸ ਕੱਢਿਆ ਸੀ ਕਿ ਪੈਸੇ ਭਰੇ ਜਾਣ ਉਹਨਾਂ ਨੇ ਦੁਬਾਰਾ ਫਿਰ ਇੱਕ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਉਹ ਪੈਸੇ ਪਾਉਣ ਦੇ ਖਿਲਾਫ ਹਾਈ ਕੋਰਟ ਨੇ ਜਿਹੜਾ ਮੇਰਾ ਕੇਸ ਸੀ ਉਹ ਵੀ ਡਿਸਪੋਜ਼ ਆਫ ਕਰਤਾ ਤੇ ਉਹਨਾਂ ਦੀ ਅਪੀਲ ਵੀ ਰੱਦ ਕਰਤੀ ਤੇ ਉਹਨਾਂ ਨੂੰ ਉਹ ਹਦਾਇਤ ਕੀਤੀ ਕਿ 30 ਦਿਨਾਂ ਦੇ ਅੰਦਰ ਅੰਦਰ ਉਹ ਵੀਡੀਓ ਦੀ ਹੈਰ ਅਥੌਰੀਟੀ ਕੋਲ ਜਾਣ। ਉਹਨਾਂ ਨੇ ਅਪੀਲ ਕੀਤੀ ਸਪੈਸ਼ਲ ਸੈਕਟਰੀ ਪੁੱਡਾ ਕੋਲ ਜਿਹੜੀ ਕਿ 2001 21 ਤੋਂ ਚੱਲਦੀ ਆ ਰਹੀ ਹੈ। ਉਹ ਹਰ ਵਾਰ ਤਰੀਕ ਪਾ ਕੇ ਮੋੜ ਦਿੰਦੇ ਆ ਤਰੀਕ ਪਾਤੀ ਮੋੜਤਾ ਅੱਗੇ ਤਰੀਕ ਪਾਤੀ ਫੇਰ ਮੋੜਤਾ ਪਿੱਛੇ 25/5/2025 ਨੂੰ ਇਸ ਲਈ ਕਲੀਕ ਸੀ ਇੱਥੇ ਮੈਨੂੰ ਪੇਸ਼ ਹੋਇਆ ਸੀ ਇਹਨਾਂ ਨੇ ਰਾਹਤ ਦੀ ਮੰਗ ਕੀਤੀ ਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਮੇਤ ਵਿਆਜ ਇਹਨਾਂ ਤੋਂ ਪੈਸੇ ਭਰਵਾਏ ਜਾਣ ਤੇ ਜਿਹੜਾ ਨਵਾਂ ਕੰਮ ਕਰ ਰਹੇ ਹੈ ਇਮਾਰਤਾਂ ਹੁਣ ਬਣਾਈਆਂ ਜਾ ਰਹੀਆਂ ਨੇ ਅੱਜ ਤੱਕ ਵੀ ਉਹਨਾਂ ਇਮਾਰਤਾਂ ਤੇ ਰੋਕ ਲਾਈ ਜਾਵੇ ਤੇ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਨੇ ਵੀਡੀਓ ਬਠਿੰਡਾ ਦੇ ਅਧਿਕਾਰੀਆਂ ਨੂੰ ਜ਼ੁਬਾਨੀ ਹਦਾਇਤ ਕੀਤੀ ਸੀ ਕਿ ਉਹਨਾਂ ਤੇ ਐਫਆਈਆਰ ਦਰਜ ਕਰਾਈ ਜਾਵੇ ਪਪਾ ਫੀਡ ਵਿਕਟਸ ਕੰਪਨੀ ਦੇ ਖਿਲਾਫ ਤੇ ਇਮਾਰਤਾਂ ਜਿਹੜੀਆਂ ਹੁਣ ਬਣਾ ਰਹੇ ਨੇ ਉਹ ਰੁਕੀ ਹੋਈਆਂ ਹਨ ਉਸ ਤੋਂ ਬਾਅਦ ਇਹਨਾਂ ਨੇ ਐਸਐਸਪੀ ਸਾਹਿਬ ਬਠਿੰਡਾ ਨੂੰ ਇੱਕ ਦਰਖਾਸਤ ਸ਼ਾਇਦ ਉਹਦਾ ਨੰਬਰ 312 ਲਿਖਤੀ ਦਿੱਤੀ ਸੀ ਉਹਦੇ ਤੇ ਵੀ ਹਲੇ ਲਗਭਗ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਅਜੇ ਤੱਕ ਐਸਐਸਪੀ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੁਣ ਫੇਰੇ ਮਾਰਗਾਂ ਉੱਤੇ ਚੱਲ ਰਹੀਆਂ ਨੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਇਮਾਰਤਾਂ ਚੱਲ ਰਹੀਆਂ ਨੇ ਉਹ ਬਣਾ ਰਹੇ ਐ ਉਹਨਾਂ ਦੀ ਉਹਨਾਂ ਨੇ ਸੀਐਲਯੂ ਵਗੈਰਾ ਭਰੀਆ ਕੁਝ ਫੀਸ ਭਰੀ ਵੀ ਹੈ ਬੇਸ਼ੱਕ ਉਹਨਾਂ ਨੇ ਵੀਜ਼ ਭਰੀ ਐ ਪਰ ਉਹਦਾ ਕੋਈ ਨਕਸ਼ਾ ਪਾਸ ਨਹੀਂ ਹੋਇਆ ਇਮਾਰਤਾਂ ਨਵੀਆਂ ਬਣਾਉਂਦੀ ਅਜੇ ਤੱਕ ਕੋਈ ਮਨਜ਼ੂਰੀ ਉਹਨਾਂ ਨੂੰ ਨਹੀਂ ਦਿੱਤੀ ਗਈ ਦੂਜੀ ਗੱਲ ਐ ਜਦੋਂ ਪਿਛਲੀਆਂ ਇਮਾਰਤਾਂ ਦੇ ਵਿੱਚ ਉਹੀ ਸੋਸਾਇਟੀ 2 ਕਰੋੜ 63 ਲੱਖ 10880 ਰੁਪਏ ਦੀ ਡਿਫਾਲਟਰ ਐ ਤਾਂ ਉਹਨਾਂ ਨੂੰ ਨਵੀਆਂ ਮਨਜ਼ੂਰੀਆਂ ਦਿੱਤੀਆਂ ਨਹੀਂ ਜਾ ਸਕਦੀਆਂ ਹੁਣ ਫੇਰ ਮੈਂ ਦੁਬਾਰਾ ਕੱਲ ਸੀਐਮਓ ਸੀਐਮ ਆਫਸ ਨੂੰ ਪੀਸੀ ਪਟੰਡਾ ਨੂੰ ਉੱਡਾ ਨੂੰ ਕੱਲ ਈਮੇਲ ਰਾਹੀਂ ਇਹਨਾਂ ਖਾਸ ਤਾਂ ਦਿੱਤੀਆਂ ਤੇ ਉਹੀ ਦਰਖਾਸਤਾਂ ਅੱਜ ਇਹ ਦਾਗ ਰਹੀ ਭੇਜੀਆਂ ਗਈਆਂ ਡਿਪਟੀ ਕਮਿਸ਼ਨਰ ਪਟੰਨਾ ਮੁੱਖ ਮੰਤਰੀ ਨੂੰ ਮਕਾਨ ਅਨੁਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਨੂੰ ਵਿਸ਼ੇਸ਼ ਸਕੱਤਰ ਨੂੰ ਡੀਡੀਐਮ ਢਿੰਡਾ ਨੂੰ ਇਹ ਸਾਰੀਆਂ ਦਰਖਾਸਤਾਂ ਭੇਜੀ ਗਈਆਂ ਨੇ ਕਿਉਂਕਿ ਇੱਕ ਤਾਂ ਉਹਨਾਂ ਕੋਲ ਪਹਿਲਾਂ ਹੀ ਕੋਈ ਮਨਜ਼ੂਰੀ ਨਹੀਂ ਸੀ 2000 4 5 ਤੋਂ ਕਾਲਜ ਚੱਲਦਾ ਆ ਰਿਹਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਜਿਨ੍ਹਾਂ ਅਧਿਕਾਰੀਆਂ ਨੇ ਜਿਹੜੇ ਲੱਖਾਂ ਰੁਪਏ ਮਹੀਨੇ ਦੇ ਵਿੱਚ ਤਨਖਾਹਾਂ ਲੈ ਕੇ ਇੱਥੇ ਬੈਠੇ ਹੋਏ ਨੇ ਭਾਵੇਂ ਉਹ ਵੀਡੀਓ ਦੇ ਵੀਡੀਓ ਦੇ ਹੋਣ ਉਡਾ ਦੇ ਹੋਣ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਹੋਣ ਉਹ ਉੱਥੇ ਬੈਠੇ ਆ ਉਹਨਾਂ ਨੇ ਕੀਤਾ ਕਿ ਇੰਨੇ ਸਮੇਂ ਦੇ ਵਿੱਚ ਉਹ ਕਾਲਜ ਦੇਖੇ ਨਹੀਂ ਕਿ ਉੱਥੇ ਕਾਲਜ ਪੜ੍ਹ ਜਾਂਦਾ ਜਿਹੜੇ ਫੀਲਡ ਦੇ ਵਿੱਚ ਅਧਿਕਾਰੀ ਕੰਮ ਕਰਦੇ ਸੀ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਜਾ ਕੇ ਦੇਖ ਦੇ ਉਹਨਾਂ ਦੀ ਰਿਪੋਰਟ ਉਹਨਾਂ ਦੀ ਰਿਪੋਰਟ ਕਰਦੇ ਉਹ ਰਿਪੋਰਟ ਕਰਨ ਦੇ ਬਾਅਦ ਵਿੱਚ ਐਕਸ਼ਨ ਲੈਂਦੇ ਪੈਸੇ ਭਰਵਾਉਂਦੇ ਨਹੀਂ ਪੈਸੇ ਭਰਵਾਉਂਦੇ ਸੀ ਤਾਂ ਉਹ ਕਾਲਜ ਬੰਦ ਨਹੀਂ ਕੀਤਾ ਜਾ ਸਕਦਾ ਸੀ ਸਾਰਾ ਕੁਝ ਇਹਨਾਂ ਨੇ ਕੁਝ ਵੀ ਆਪਣੇ ਆਪ ਦਾ ਕੀ ਕਰਨਾ ਸੀ ਮੇਰੀਆਂ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਨਿੱਜੀ ਤੌਰ ਤੇ ਮਿਲਣ ਦੇ ਬਾਵਜੂਦ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਕਿਸੇ ਅਧਿਕਾਰੀ ਨੇ ਅੱਜ ਤੱਕ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਕੀਤੀ ਨਾ ਤਾਂ ਫੀਸਾ ਭਰਾਈਆਂ ਨਾ ਕੋਈ ਕਾਰਵਾਈ ਕੀਤੀ ਇੱਕ ਅਰਜੀ ਸਿਰਫ ਐਸਐਸਬੀ ਸਾਹਿਬ ਨੂੰ ਆ ਹੁਣ ਦਿੱਤੀ ਹੈ 2021 ਚ ਆ ਕੇ 20 ਸਾਲ ਬਾਅਦ ਕਾਲਜ ਬਣ ਕੇ ਉਹਦੇ ਤੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਇਦੇ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਨੇ ਕਿ ਸੂਚੇ ਰੂਪ ਦੇ ਵਿੱਚ ਇਹਦੀ ਪੜਤਾਲ ਕਰਵਾ ਕੇ ਵਿੱਦਿਅਕ ਸੁਸਾਇਟੀ ਵਾਲੇ ਦਾ ਦੋਸ਼ੀ ਹੈਗਾ ਹੀ ਨਹੀਂ 2004-05 ਤੋਂ ਲੈ ਕੇ ਜਿਹੜੇ ਅਧਿਕਾਰੀ ਇੱਥੇ ਬੈਠੇ ਨੇ ਉਹਨਾਂ ਨੇ ਕੁਝ ਨਹੀਂ ਕੀਤਾ ਉਹ ਕਾਦੀ ਤਨਖਾਹਾਂ ਲੈਂਦੇ ਨੇ ਤਨਖਾਹਾਂ ਜਨਤਾ ਦੇ ਜੇਬਾਂ ਚੋਂ ਜਾਂਦੀਆਂ ਨੇ ਤੇ ਉਹ ਤਨਖਾਹਾਂ ਲੈ ਕੇ ਮੁਰ ਜਾਂਦੇ ਉਹਨਾਂ ਨੇ ਕਿਤੇ ਕੁਝ ਨਹੀਂ ਉਹਨਾਂ ਤੇ ਵੀ ਨਾਲ ਕਾਰਵਾਈ ਕੀਤੀ ਜਾਵੇ ਇੱਕ ਹੋਰ ਵੀ ਹੈ ਕਿ ਸਰਟੀਫਿਕੇਟ ਇੱਕ ਇਹਨਾਂ ਦੇ ਰਿਕਾਰਡ ਦੇ ਵਿੱਚੋਂ ਪ੍ਰਾਪਤ ਹੋਇਆ ਹੈ ਇਹਦਾ ਕਿਤੇ ਇੰਦਰਾਜ ਹੀ ਨਹੀਂ ਕਿਸੇ ਦਫਤਰ ਦੇ ਵਿੱਚ ਜਿਹੜਾ ਉਹਨਾਂ ਨੇ ਉਸ ਸਮੇਂ ਡੀਸੀ ਖਿੰਡਾਵਾਲਾੋਂ ਜਾਰੀ ਕੀਤਾ ਗਿਆ ਦਿਖਾਇਆ ਪੇਪਰ ਉਹਨਾਂ ਕਿਸੇ ਦਫਤਰ ਦੇ ਵਿੱਚ ਕੋਈ ਇੰਦਰਾਜ ਨਹੀਂ ਹੈਗਾ ਹੋ ਸਕਦਾ ਇਹ ਸਰਟੀਫਿਕੇਟ ਹੀ ਜਾਰੀ ਹੋਵੇ ਦਿੱਲੀ ਕਮਿਸ਼ਨ ਬਿਖਡਾਵਾਲਾੋਂ ਜਾਰੀ ਕੀਤਾ ਗਿਆ ਇਹਨਾਂ ਨੇ ਇਹਦੇ ਵਿੱਚ ਲਿਖਿਆ ਕਿ 2004-5 ਦੀ ਪਾਲਿਸੀ ਅਨੁਸਾਰ सरपंच ਨੂੰ ਅਧਿਕਾਰ ਹੈਗਾ ਬਿਲਡਿੰਗ ਪਲਾਨ ਦਾ ਬਣਾਉਣ ਦੇ ਅਧਿਕਾਰ ਦੇਣਾ। ਉਹ ਤੁਸੀਂ ਦੇਖੋ ਵੀ ਸਰਪੰਚ ਤਾਂੜ ਪੜ ਵੀ ਹੋ ਸਕਦਾ। ਇੱਕ ਸਰਪੰਚ ਨੂੰ ਬਿਲਡਿੰਗ ਪਲਾਨ ਬਾਰੇ ਕੀ ਜਾਣਕਾਰੀ ਆ? ਕੋਈ ਨਹੀਂ ਸਕਦੀ। 4 ਮੰਜ਼ਲੀ, 5 ਮੰਜ਼ਲੀ, 6-7 ਮੰਜ਼ਲੀਆਂ ਇਮਾਰਤਾਂ ਨੂੰ ਉੱਥੇ ਬਣਦੀਆਂ ਨੇ, ਬਣ ਰਹੀਆਂ ਨੇ ਤੇ ਬਣੀਆਂ ਹੋਈਆਂ ਨੇ। ਇੱਕ ਸਰਪੰਚ ਨੂੰ ਕੀ ਜਾਣਕਾਰੀ ਆ ਉਹਦੇ ਬਾਰੇ ਬਿਲਡਿੰਗ ਪਲਾਨ ਬਾਰੇ ਕਿ ਉਹਨੇ ਕਿਵੇਂ ਬਣਾਉਣਾ ਇਹ ਇਹ ਜੇ ਕਾਗਜ਼ ਹੈ। ਹੋਰ ਵੀ ਝਾਲੀ ਨਿਕਲ ਸਕਦੇ ਆ ਜੇ ਇਹ ਨਹੀਂ ਦੁਬਾਈ ਨਾਲ ਕੋਤਾਲ ਕੀਤੀ ਜਾਵੇ। ਇਹ ਕਾਗਜ਼ਾ ਇਹਨਾਂ ਨੇ ਖੁਦ ਜਨਨੀ ਕਰ ਕੀਤੇ ਨੇ ਜਾਂ ਮੌਕੇ ਦੇ ਕਿਸੇ ਅਧਿਕਾਰੀ ਨੇ ਇਹਨਾਂ ਨੂੰ ਤਿਆਰ ਕਰਕੇ ਦੇਤੇ ਇਹ ਪੜਤਾਲ ਦਾ ਵਿਸ਼ਾ ਹੈ ਆਪਣੇ ਆਪ 'ਚ ਇਹ ਬਹੁਤ ਵੱਡਾ ਸਕੈਂਡਲ ਹੈ ਜਿਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਮਾਮਲੇ ਨੂੰ ਜਾ ਕੇ ਕੋਈ ਬੰਦਾ ਦੇਖੇਗਾ ਦੇਖਾਏ ਹੋਵੇ ਵੀਡੀਓ ਨੂੰ ਮਿਲੇ ਸੀ ਮੀਡੀਆ ਦੇ ਅਧਿਕਾਰੀਆਂ ਨੂੰ ਪੁਡਾ ਦੇ ਅਧਿਕਾਰੀਆਂ ਨੂੰ ਮਿਲੇ ਸੀ ਸਪੈਸ਼ਲ ਸੈਕਟਰੀ ਪੁਡਾ ਕੋਲ ਮੁਹਾਲੀ ਇਹ ਕੇਸ ਚੱਲ ਰਿਹਾ ਹੈ ਉਹਦੇ ਤੇ ਤਰੀਕਾ ਪੈਂਦੀ ਆ ਪਹਿਲਾਂ ਮੈਂ ਨਹੀਂ ਸੀ ਜਾਂਦਾ ਬਾਅਦ ਚ ਮੈਨੂੰ ਅਰਜੀ ਦਿੱਤੀ ਕਿ ਮੈਨੂੰ ਪਾਰਟੀ ਬਣਾਇਆ ਜਾਵੇ ਉਹ ਕਹਿੰਦੇ ਵੀ ਤੁਹਾਨੂੰ ਪਾਰਟੀ ਨਹੀਂ ਬਣਾਉਂਦੇ ਪਰ ਤੁਹਾਡੀ ਗੱਲ ਸੁਣ ਕੇ ਅਸੀਂ ਕੋਈ ਕਾਰਵਾਈ ਕਰ ਦਿਆਂਗੇ ਪਰ ਕਾਰਵਾਈ ਕੋਈ ਜੇ ਤੱਕ ਨਹੀਂ ਕੀਤੀ ਸੀ ਉਹਨਾਂ ਨੇ ਕਿਉਂਕਿ ਮਸਲਾ ਤਾਂ ਵੀਡੀਓ ਦਾ ਹੀ ਹੈ ਨਾ ਇਹ ਇਸ ਤਰ੍ਹਾਂ ਤੇ ਇਹਨਾਂ ਨੂੰ ਮੈਂ ਸਮੇਤ ਫੋਟੋਆਂ ਕੱਲ ਚੱਲਦੇ ਕੰਮ ਦੀਆਂ ਫੋਟੋਆਂ ਖਿੱਚ ਕੇ ਸਮੇਤ ਫੋਟੋਆਂ ਇਹ ਕੰਮ ਚੱਲ ਰਿਹਾ ਜਿਹਨੂੰ ਰੋਕਿਆ ਜਾਵੇ ਤੇ ਉਹਨਾਂ ਨੇ ਅਜੇ ਤੱਕ ਵੀ ਕੁਝ ਨਹੀਂ ਕੀਤਾ ਹਾਈ ਕੋਰਟ ਨੇ ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕੀਤੇ ਇਹਨਾਂ ਨੇ ਉਹ ਨੋਟਿਸ ਮਿਲਣ ਤੋਂ ਬਾਅਦ ਉਹਨਾਂ ਨੂੰ 2 ਕਰੋੜ 63 ਲੱਖ 10880 ਰੁਪਏ ਫੀਸਾਂ ਦਾ ਪਤਾ ਕਿ ਜੀ ਤੁਰੰਤ ਭਰਿਆ ਜਾਵੇ ਕੇਸ ਡਿਸਪੋਜ਼ ਆਫ ਕਰਤਾ ਹਾਈ ਕੋਰਟ ਨੇ ਇਹਨਾਂ ਨੇ ਪੈਸੇ ਪਾਤੇ ਇਹਨਾਂ ਨੇ ਆਪਣਾ ਪੱਖ ਰੱਖਦਾ ਕਿ ਜੀ ਅਸੀਂ 2 ਫੀਸਾਂ ਲੈਣੀ ਹੈ ਇਸ ਨਾਲ ਨੋਟਿਸ ਕਰਤਾ ਅਸੀਂ ਪਰਵਾਹ ਰਖਿਆ ਇਹਨਾਂ ਕਹਿਣ ਤੇ ਹਾਈ ਕੋਰਟ ਨੇ ਕੇਸ ਬੰਦ ਕਰਤਾ ਇਹਨਾਂ ਨੇ ਅਪੀਲ ਪਾਤੀ ਵਿਸ਼ੇਸ਼ ਸਕੱਤਰ ਸਪੈਸ਼ਲ ਸੈਕਟਰੀ ਪੁਡਾ ਕੋਲ ਉਹ 4 ਸਾਲ ਤੋਂ ਉੱਥੇ ਪੀ ਲੰਕੀ ਜਾਂਦੀ ਹੈ ਦੇਖੋ ਮਤਲਬ 21 ਸਾਲ ਤਾਂ ਇਹ ਸੌਰੀ 16 ਸਾਲ ਤਾਂ ਪਹਿਲਾਂ ਲੰਕੀ ਗਏ 4-5 ਤੋਂ ਲੈ ਕੇ 2021 ਤੱਕ ਕੁਝ ਨਹੀਂ ਭਰਿਆ ਇਹਨਾਂ ਨੇ ਬਿਨਾ ਪੈਸਾ ਦੇ ਪੈਸੇ ਭਰੇ ਤੋਂ ਬਿਨਾ ਫੀਸਾ ਭਰੇ ਤੋਂ ਬਿਨਾ ਮੰਜ਼ੂਰੀ ਤੋਂ ਕਾਲਜ ਚਲਾਈ ਗਏ 4 ਸਾਲ ਹੁਣ ਇਹਨਾਂ ਦੇ ਨੋਟਿਸ ਕੱਢਣ ਤੋਂ ਬਾਅਦ ਵੀ ਲੰਕੀ ਜਾ ਰਹੇ ਨੇ ਅਜੇ ਕਿੰਨਾ ਚਿਰ ਹੋਰ ਲੋਕ ਕਹਣਗੇ 5 ਸਾਲ 10 ਸਾਲ 20 ਸਾਲ ਇਹਨਾਂ ਤਾਂ ਫਿਰ ਜ਼ਿੰਦਗੀ ਲੰਘ ਜੂਗੀ ਕਾਲਜ ਨੂੰ ਇਦਾਂ ਬਿਨਾ ਫੀਸਾ ਦੇ ਚੱਲਦੇ ਆ ਮੈਂ ਮਰਜ਼ਾ ਕਰੀਏ ਕੋ ਫੈਸਲਾ ਦੇਣਾ ਮੈਂ ਹੁਣ ਇਹ ਇਹ ਕਿਹਾ ਹੈ ਵੀ ਜਿੰਦਾ ਫੈਸਲਾ ਦਿਓ ਜੇ ਤੁਹਾਨੂੰ ਇਹ ਲੱਗਦਾ ਵੀ ਕਿ ਇਹ ਫੀਸਾਂ ਨਜਾਇਜ਼ ਪੈ ਗਈ ਤਾਂ ਮਾਫ ਕਰ ਦਿਓ ਮੈਂ ਦੁਬਾਰਾ ਹਾਈ ਕੋਰਟ ਜਾਣ ਦੋਗਾ ਹੋਵੋ ਜਿਹੜਾ ਇਹਨਾਂ ਕੋਲ ਅਪੀਲ ਚੱਲ ਰਹੀ ਹੈ ਸਪੈਸ਼ਲ ਸੈਕਟਰੀ ਪੁੜਾ ਕੋਲ ਉਹਦਾ ਕੋਈ ਫੈਸਲਾ ਤਾਂ ਦੇਣਾ ਭਾਵੇਂ ਉਹ ਨੂੰ ਵਰਕਰਾਰ ਰੱਖਣਾ ਮੈਂ ਤਾਂ ਇਹ ਮੰਗ ਕਰਦਾ ਕਿ 2021 ਦੇ ਵਿੱਚ ਪੈਸੇ ਪਾਏ ਸੀ ਅੱਜ ਤੱਕ ਦਾ ਸਮੇਤ ਵਿਆਜ ਪੈਸੇ ਭਰਵਾਏ ਜਾਣ ਪਰ ਉਹ ਸਮੇਤ ਵਿਆਜ ਭਰਉਂਦੇ ਆ ਸਾਵੇਂ ਪੈਸੇ ਭਰਉਂਦੇ ਆ ਜਾਂ ਉਹਨਾਂ ਨੂੰ ਮਾਫ ਕਰ ਦਿੰਦੇ ਆ ਤੂੰ ਫੈਸਲਾ ਤਾਂ ਦੇਣਾ ਹੁ ਤੂੰ ਫੈਸਲਾ ਨਹੀਂ ਦੇ ਰਹੇ ਹੁਣ ਮੁੱਕਾਈ ਜਾ ਰਹੇ